ਜਿਹੜੇ ਵੀਰਾਂ ਨੇ ਟਰੈਕਟਰ ਲਿਆ ਜੀ, ਮੁਬਾਰਕਾਂ ਬਹੁਤ ਬਹੁਤ। ਤੇ ਟਰੈਕਟਰ ਜੀ ਅੱਜ ਇਹ ਹੋ ਗਿਆ ਸੇਲ। ਲਓ ਜੀ, ਟਰੈਕਟਰ ਸਾਫ ਤਾਂ ਬਾਈ, ਵਧੀਆ ਟਰੈਕਟਰ ਸੀਗਾ ਜੀ, ਕਰੋ ਚੈੱਕ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਆਪਾਂ ਖੜੇ ਹਾਂ ਆਪਣੇ ਗੁਆਂਢੀ ਮਿੱਤਰਾਂ ਕੋਲ, ਸੋਨਾਲੀਕਾ ਵਾਲਿਆਂ ਕੋਲ। ਤੇ ਬਾਈ ਇਹਨਾਂ ਨੇ ਵਧੀਆ ਮਿਹਨਤ ਕਰੀ ਆ ਮਹੀਨੇ, ਠੀਕ ਹੈ ਜੀ। ਵੈਸੇ ਇਹ ਮਹੀਨੇ ਥੋੜ੍ਹਾ ਜਿਹਾ ਟਰੈਕਟਰ ਘੱਟ ਵਿਕਦੇ ਹੁੰਦੇ, ਤੁਹਾਨੂੰ ਪਤਾ ਦਸੰਬਰ ਜਨਵਰੀ ਦੇ ਵਿੱਚ, ਪਰ ਇਹਨਾਂ ਦਾ ਤੀਆ ਚੌਥਾ ਟਰੈਕਟਰ ਚੱਲਿਆ ਬਾਈ, ਠੀਕ ਹੈ ਜੀ। ਅੱਜ ਦੇਣ ਲੱਗੇ ਸੋਨਾਲੀਕਾ ਸੱਤ ਸੌ ਪੰਜਾਹ। ਤੇ ਬਾਕੀ ਆਪਾਂ ਤੁਹਾਡੀ ਕਰਾਉਂਦੇ ਮੁਲਾਕਾਤ ਆ ਜਿਨ੍ਹਾਂ ਨੇ ਟਰੈਕਟਰ ਲਿੱਤਾ ਉਹਨਾਂ ਨਾਲ ਵੀ ਤੇ ਏਜੰਸੀ ਵਾਲਿਆਂ ਨਾਲ ਵੀ। ਵਿੱਚ ਜਿਹੜਾ ਟਰੈਕਟਰ ਕੱਟਿਆ ਹੋਇਆ ਉਹਦੇ ਬਾਰੇ ਵੀ ਦੱਸਾਂਗੇ, ਪੂਰੀ ਵੀਡੀਓ ਦੇਖਿਓ ਅੱਜ ਆਪਣੀ। ਤੇ ਲੋ ਜੀ, ਆਪਾਂ ਤੁਹਾਡੀ ਕਰਾਉਂਦੇ ਛੋਟੀ ਜਿਹੀ ਮੁਲਾਕਾਤ ਬਾਈ ਨਾਲ ਜਿਨ੍ਹਾਂ ਨੇ ਟਰੈਕਟਰ ਲਿਆ। ਹੋਰ ਕਮਲ ਬਾਈ, ਕੀ ਹਾਲ ਹੈ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ, ਚੱਕੀ ਜਾਂਦੇ ਫੱਟੇ?
ਹਾਂਜੀ ਹਾਂਜੀ, ਬਸ ਕਰੀ ਜਾਈਦਾ ਜੀ।
ਠੀਕ ਆ, ਠੀਕ ਆ ਜੀ। ਬਾਈ ਨਾਲ ਲਿਆ ਟਰੈਕਟਰ?
ਹਾਂਜੀ ਹਾਂਜੀ,
ਹਾਂਜੀ, ਇਹ ਭਾਈ ਹੁਣਾਂ
ਹੋਰ ਵੀਰੇ ਠੀਕ ਹੈ ਜੀ?
ਵਧੀਆ ਜੀ, ਵਧੀਆ।
ਠੀਕ ਹੈ ਜੀ। ਕਿਹੜਾ ਪਿੰਡ ਆ ਵੀਰ ਨਾਲ ਦਾ?
ਗੁੰਨਾ ਮਾਜਰਾ ਵੀਰ ਆਪਣਾ ਪਿੰਡ,
ਗੁੰਨੋ ਮਾਜਰਾ। ਮੈਂ
ਦਬੁਰਜੀ ਕੋਲ ਪੈਂਦਾ ਜੀ।
ਦਬੁਰਜੀ ਕੋਲ ਪੈਂਦਾ ਜੀ।
ਠੀਕ ਆ ਜੀ। ਮੈਂ ਕਹਿੰਦਾ ਬਾਈ ਨੇ ਪਹਿਲਾਂ ਵੀ ਲੈ ਗਏ ਆ ਟਰੈਕਟਰ।
ਹਾਂਜੀ ਹਾਂਜੀ, ਫੋਰ ਬਾਈ ਫੋਰ ਗਿਆ ਜੀ ਆਪਣਾ ਤਾਂ।
ਹਾਂ, ਫੋਰ ਬਾਈ ਫੋਰ। ਮੈਂ ਉਹ ਬਾਈ ਪਛਾਣ ਲਿਆ ਨਾ, ਬਾਈ ਪਹਿਲਾਂ ਲੈ ਕੇ ਗਏ ਹੋ ਟਰੈਕਟਰ।
ਹਾਂਜੀ ਹਾਂਜੀ, ਬੜਾ ਹੀ ਭਰਾ ਆਪਣਾ ਜੀ।
ਠੀਕ ਹੈ ਜੀ। ਅੱਛਾ, ਬੜੇ ਭਰਾ ਜੀ, ਭਰਾ ਦੋਨੋਂ ਹੈ ਨਾ ਜੀ?
ਹਾਂਜੀ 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 ਆਪਣੇ ਕੋਲ ਪਹਿਲਾਂ ਬਾਈ ਸਵਰਾਜ ਟਰੈਕਟਰ ਦਾ ਜੀ,
ਠੀਕ ਹੈ ਜੀ। ਤੁਹਾਡੇ ਕੋਲ ਆਪਣਾ ਕਿਹੜਾ ਦਾ ਸਵਰਾਜ?
ਸਵਰਾਜ ਸੱਤ ਸੌ ਪੈਂਤੀ ਦਾ ਜੀ।
ਠੀਕ ਆ ਜੀ। ਤੇ ਹੁਣ ਆਹ ਸੋਨਾਲੀਕਾ ਫਿਰ ਦੂਆ ਲੈ ਕੇ ਚੱਲੇ ਹੁਣ?
ਹੁਣ ਆਪਣਾ ਪਹਿਲਾਂ ਸੋਨਾਲੀਕਾ ਲੈ ਗਏ। ਹਾਂਜੀ, ਪਹਿਲਾਂ ਇੱਕ ਲੈ ਗਏ ਤੇ ਫੋਰ ਬਾਈ ਫੋਰ, ਹੁਣ ਦੂਸਰਾ ਲੈ ਕੇ ਚੱਲੇ ਜੀ।
ਠੀਕ ਆ, ਠੀਕ ਆ ਜੀ। ਯਾਨੀ ਕਿ ਵਧੀਆ ਲੱਗਿਆ ਤੁਹਾਨੂੰ?
ਵਧੀਆ ਜੀ, ਬਹੁਤ ਵਧੀਆ ਟਰੈਕਟਰ ਹੈ।
ਠੀਕ ਆ। ਫੋਰ ਬਾਈ ਫੋਰ ਕਿਹੜਾ ਆਪਣੇ ਕੋਲ?
ਫੋਰ ਬਾਈ ਫੋਰ ਆਪਣੇ ਕੋਲ ਪਚਵੰਜਾ ਹਾਰਸ ਪਾਵਰ, ਪਚਵੰਜਾ।
ਪਚਵੰਜਾ, ਠੀਕ ਆ ਜੀ। ਅੱਛਾ, ਉਦੋਂ ਬਾਈ ਨੇ ਲੈ ਕੇ ਡੀ ਆਈ ਪਚਵੰਜਾ ਰਾਤ ਨੂੰ, ਹੈ ਨਾ ਬਾਈ?
ਹਾਂਜੀ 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 ਹਾਂਜੀ
ਹਾਂ ਬਾਈ, ਰਾਤ ਨੂੰ ਕਰੀ ਸੀ ਡਿਲੀਵਰੀ, ਆਪਾਂ ਵੀਡੀਓ ਪਾਈ ਸੀ। ਡੀ ਆਈ ਪਚਵੰਜਾ ਅੱਜ ਲੈ ਕੇ ਚੱਲੇ ਸੱਤ ਸੌ ਪੰਜਾਹ ਬਾਈ। ਇਹ ਟੂ ਸਪੀਡ ਆ ਬਾਈ?
ਹਾਂਜੀ ਹਾਂਜੀ ਵੀਰੇ।
ਠੀਕ ਆ। ਕਮਰਸ਼ੀਅਲ ਕੰਮ ਆ ਵੀਰੇ ਆਪਣਾ?
ਹਾਂਜੀ ਹਾਂਜੀ, ਖੇਤੀਬਾੜੀ ਦਾ ਹੀ ਹੈ, ਕਿਰਾਏ ਕਰੂਏ ਦਾ ਮਾੜਾ ਮੋਟਾ ਜੀ, ਜ਼ਿਆਦਾ ਆਪਣਾ ਖੇਤੀ ਦਾ ਹੀ ਹੈ।
ਠੀਕ ਹੈ। ਕਾਹਦਾ? ਅੱਛਾ, ਠੀਕ ਹੈ ਜੀ, ਤਾਂ ਮਾੜਾ। ਠੀਕ ਆ ਜੀ।
ਹਾਂਜੀ,
ਤੇ ਫਿਰ ਵੀਰੇ ਟੂ ਸਪੀਡ ਲੱਤਾ ਟਰੈਕਟਰ ਤੁਸੀਂ?
ਥ੍ਰੀ ਸਪੀਡ ਆਈ, ਥ੍ਰੀ ਸਪੀਡ ਆਈ ਹੈ ਵੀਰੇ।
ਥ੍ਰੀ ਆ? ਅੱਛਾ, ਮੈਂ ਕਿਹਾ ਟੂ ਆ। ਨਹੀਂ ਕਿ ਦੂਆ ਚੇਂਜਰ ਨਹੀਂ ਹੈਗਾ ਨਾ?
ਨਹੀਂ ਨਹੀਂ,
ਠੀਕ ਆ ਵੀਰੇ, ਠੀਕ। ਉਹ ਮੈਨੂੰ ਉਹਦਾ ਭੁਲੇਖਾ ਲੱਗ ਗਿਆ, ਮੈਂ ਤਾਂ ਚੇਂਜਰ ਉਹ ਹੁੰਦਾ ਜੀ।
ਪਹਿਲਾਂ ਆਪਣਾ ਫੋਰ ਫੋਰ ਹੈਗਾ ਚੇਂਜਰ।
ਠੀਕ ਆ, ਤਿੰਨ ਸਪੀਡਾਂ ਵਾਲਾ ਟਰੈਕਟਰ ਲਿਆ। ਠੀਕ ਆ ਬਾਈ, ਕਿਰਾਇਆ ਭਾੜਾ ਵੀ ਮਾੜਾ ਮੋਟਾ ਕਰੀ ਜਾਂਦੇ ਨਾ।
ਹਾਂਜੀ ਹਾਂਜੀ, ਮਾੜਾ ਮੋਟਾ ਕਿਰਾਇਆ ਭਾੜਾ, ਜ਼ਿਆਦਾ ਨਹੀਂ ਆਪਣਾ, ਕਿਰਾਇਆ ਕਰੂਏ।
ਠੀਕ ਆ ਬਾਈ, ਠੀਕ ਆ ਵੀਰੇ, ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ
ਥ੍ਰੀ ਆ ਜੀ, ਥ੍ਰੀ ਆ। ਠੀਕ ਆ ਜੀ। ਤੇ ਬਾਈ ਤਿੰਨ ਸਪੀਡਾਂ ਵਾਲਾ ਲਿਆ, ਮੈਨੂੰ ਭੁਲੇਖਾ ਲੱਗਿਆ ਥੋੜ੍ਹਾ ਜਿਹਾ। ਠੀਕ ਆ ਜੀ। ਬਾਕੀ ਟਰੈਕਟਰ ਦਾ ਬਾਈ ਬਹੁਤ ਸਾਰੀ ਵੀਡੀਓ ਪਾਈਆਂ ਆਪਾਂ ਨੇ ਸੱਤ ਸੌ ਪੰਜਾਹ ਦੀਆਂ। ਠੀਕ ਹੈ ਜੀ। ਪਚਵੰਜਾ ਐਚ ਪੀ ਦੀ ਕੈਟਾਗਰੀ ਵਿੱਚ ਟਰੈਕਟਰ ਆ ਜਾਂਦਾ ਇਹ, ਪਚਵੰਜਾ ਹਾਰਸ ਪਾਵਰ।
ਤੇਲ ਪਵਾ ਲਾ।
ਠੀਕ ਹੈ ਜੀ। ਤੇ ਕਾਪੀ ਦਾ ਤੁਹਾਨੂੰ ਪਤਾ ਇਹਦੀ ਵੀ ਚੜ੍ਹਦਾ ਉਣੰਜਾ ਚ ਹੈ ਕਾਪੀ ਦੇ ਵਿੱਚ। ਤੇਲ ਪਾ ਦਿਓ ਬਾਈ ਮਾੜਾ ਮੋਟਾ, ਤੇਲ ਪਾਓ ਇਹਨਾਂ ਤੇ, ਕਿਹਾ ਪੰਪ ਜੋਗਾ ਦਊ ਘੱਟ ਤੇ ਘੱਟ।
ਹਾਂਜੀ ਹਾਂਜੀ, ਤੇਲ ਪਵਾਉਣ ਲੱਗੇ।
ਹਾਂ
ਅਸੀਂ ਤਾਂ ਜ਼ਿਆਦਾ ਵੀ ਲੈ ਸਕਦੇ, ਦੋ ਟਰੈਕਟਰ ਲੈ ਲਿਆ ਹੁਣ ਤਾਂ।
ਹਾਂ ਹਾਂ, ਲਓ ਯਾਰ।
ਅਸੀਂ ਤਾਂ ਜ਼ਿਆਦਾ ਵੀ ਲੈ ਸਕਦੇ, ਦੋ ਟਰੈਕਟਰ ਹੋ ਗਏ ਸਾਡੇ ਕੋਲ।
ਟਰੈਕਟਰ ਵੀ ਦਿੱਤਾ ਵਿੱਚ ਕਿ ਸਿੱਧਾ ਹੀ ਲਿਆ?
ਇਹ ਤਾਂ ਪਹਿਲਾਂ ਇਹਨਾਂ ਨੂੰ ਟੈਂਕੀ ਫੁੱਲ ਕਰਕੇ ਦੇਣੀ ਚਾਹੀਦੀ ਇੱਕ ਟਰੈਕਟਰ ਦੀ ਤਾਂ।
ਹਾਂ ਬਾਈ, ਟੈਂਕੀ ਟੈਂਕੀ ਫੁੱਲ ਕਰਕੇ ਦਿਆ ਕਰੋ ਭਾਈ।
ਦੋ ਹੋ ਗਏ ਹੁਣ ਤਾਂ ਸੋਨਾਲੀਕਾ ਜੀ। ਹਾਂ,
ਬਾਈ ਕਾਹਨੂੰ ਦੰਨੇ ਟੈਂਕੀ ਫੁੱਲ ਕਰਕੇ ਇਹ ਹੈ ਜੀ।
ਇਹ ਤਾਂ ਹੈਗਾ ਜੀ।
ਠੀਕ ਹੈ ਜੀ। ਤੇ ਹੋਰ ਵੀਰੇ ਕਿਆ ਹਾਲ ਹੈ?
ਬਸ ਵਧੀਆ ਜੀ।
ਠੀਕ ਆ, ਲੈ ਚੱਲੇ ਫੇ ਸੋਨਾਲੀਕਾ ਅੱਜ?
ਹਾਂਜੀ, ਸੋਨਾਲੀਕਾ ਇੱਕ ਹੋਰ ਲੈ ਚਲੇ।
ਠੀਕ ਆ, ਪੱਕੇ ਫੈਨ ਹੋ ਗਏ ਸੋਨਾਲੀਕਾ ਦੇ।
ਸੋਨਾਲੀਕਾ ਪੱਕੇ ਫੈਨ ਆ ਜੀ।
ਠੀਕ ਆ, ਠੀਕ ਆ, ਚੱਲ ਵਧੀਆ ਬਾਈ। ਤੇ ਬਾਈ ਇਹ ਜਿਹੜਾ ਸੱਤ ਸੌ ਪੰਜਾਹ, ਇਹ ਸੋਲਾਂ ਤੇ ਚੌਦਾਂ ਦੇ ਦੋਨੇ ਟਾਇਰਾਂ ਦੇ ਵਿੱਚ ਆਉਂਦਾ। ਉਹ ਤੁਹਾਡੀ ਚੋਇਸ ਆ ਵੀ ਤੁਸੀਂ ਕਿਹੜਾ ਲੈਣਾ, ਸੋਲਾਂ ਵਾਲਾ ਲੈਣਾ ਕਿ ਚੌਦਾਂ ਵਾਲਾ ਲੈਣਾ। ਠੀਕ ਹੈ ਜੀ। ਸਾਡਾ ਸੁੱਖਾ ਬਾਈ ਵੀ ਆਇਆ ਵਾ। ਹੋਰ ਸੁੱਖੇ ਬਾਈ ਠੀਕ ਹੈ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ।
ਹੋਰ ਸੁੱਖਾ ਬਾਈ ਹੁਣ ਆਪਣੇ ਕੋਲ ਪੱਕਾ ਰੋਪੜੇ ਆਉਂਦਾ। ਤੇ ਸੁੱਖੇ ਕਿਵੇਂ ਕੰਮ ਕਰ ਬਾਈ ਟਰੈਕਟਰਾਂ ਦਾ?
ਵਧੀਆ, ਠੀਕ ਹੈ, ਠੀਕ ਹੈ।
ਕਿਸੇ ਨੇ ਬਾਈ ਪੁਰਾਣਾ ਟਰੈਕਟਰ ਲੈਣਾ ਹੁੰਦਾ ਜਾਂ ਵੇਚਣਾ ਹੁੰਦਾ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। ਠੀਕ ਹੈ ਜੀ। ਆਪਣੇ ਏਰੀਏ ਜਿੰਨੇ ਵੀ ਟਰੈਕਟਰ, ਚਾਹੇ ਏਜੰਸੀਆਂ 'ਚ ਖੜ੍ਹੇ ਆ, ਚਾਹੇ ਵਪਾਰੀ ਕੋਲ ਖੜ੍ਹੇ ਆ, ਚਾਹੇ ਘਰੇਲੂ ਖੜ੍ਹੇ ਆ। ਠੀਕ ਨੀ ਸੁੱਖੇ ਬਾਈ?
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਨੂੰ ਪੂਰੀ ਰਿਪੋਰਟ ਹੁੰਦੀ ਹੈ ਟਰੈਕਟਰ ਦੀ। ਟਰੈਕਟਰ ਤੁਹਾਨੂੰ ਵਧੀਆ ਦਊਗਾ, ਗਾਰੰਟੀ ਵਾਲਾ ਸੁੱਖੇ ਬਾਈ?
ਹਾਂ, ਟੌਪ ਟੌਪ।
ਹਾਂ, ਪੂਰਾ ਤਸੱਲੀ ਵਾਲਾ।
ਨੰਬਰ ਵੀ ਦੇ ਦੇਗਾ।
ਠੀਕ ਹੈ ਜੀ। ਬਾਈ ਜਿੰਨੀ ਮੇਰੀ ਉਮਰ ਹੋਊਗੀ ਮੈਨੂੰ ਲੱਗਦਾ ਉਨਾ ਬਾਈ ਇਹਨਾਂ ਨੂੰ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ। ਮੈਂ ਤਾਂ ਚਲੋ ਹੁਣੀ ਦੋ ਤਿੰਨ ਸਾਲ ਤੇ ਜੁੜਿਆ ਇਹਨਾਂ ਨਾਲ। ਤੇ ਬਾਕੀ ਜੋ ਵੀ ਗਾਹਾਂ ਸਿੱਖਦੇ ਆ ਮਾੜਾ ਮੋਟਾ ਲੱਲਾ ਭੱਬਾ ਬਾਈ ਇਹਨਾਂ ਤੋਂ ਹੀ ਪੁੱਛ ਪੱਛ ਕੇ ਕਰਦੇ ਆ। ਠੀਕ ਹੈ ਜੀ। ਤੇ ਜੱਦੇ ਆਪਣੇ ਮਾਮੇ ਨੇ ਕੰਮ ਕਰਦੇ, ਜੱਦੇ ਹੀ ਕੰਮ ਕਰਦੇ। ਸੁੱਖੇ ਬਾਈ ਕਿੰਨਾ ਟਾਈਮ ਹੋ ਗਿਆ ਟਰੈਕਟਰ ਲਾਈਨ 'ਚ?
ਪਚਾਨਵੇਂ ਛਿਆਨਵੇਂ ਦੇ ਲੱਗੇ ਵੇ।
ਪਚਾਨਵੇਂ ਛਿਆਨਵੇਂ ਦਾ ਫਾਈਨਲ ਦੀ ਜਨਮ ਆਪਣਾ।
ਹਾਂ।
ਠੀਕ ਆ ਬਾਈ, ਠੀਕ ਆ। ਚਲੋ ਬਾਕੀ ਬਾਈ ਬੰਦਾ ਬਹੁਤ ਵਧੀਆ, ਕਿਸੇ ਨੇ ਕੋਈ ਟਰੈਕਟਰ ਲੈਣਾ ਹੁੰਦਾ ਤਾਂ ਵਧੀਆ ਬਾਈ, ਜ਼ਿਮੀਂਦਾਰ ਦਾ ਵੀ ਨਹੀਂ ਨੁਕਸਾਨ ਹੋਣ ਦਿੰਦਾ, ਲੈਣੇ ਵਾਲਾ ਦਾ ਵੀ ਨਹੀਂ ਬਾਈ, ਜਮਾਂ ਜਾਇਜ਼ ਆਪਾਂ ਨੂੰ ਵੀ ਬਾਈ ਕਾਫੀ ਟਰੈਕਟਰ ਦਵਾਉਂਦਾ। ਤੇ ਬਾਈ ਦਾ ਮੈਂ ਨੰਬਰ ਵੀ ਬੁਲਾ ਦਿੰਦਾ ਵਿੱਚ। ਸੁੱਖੇ ਬਾਈ ਮਾੜਾ ਨੰਬਰ ਬੋਲਿਓ ਵੀਡੀਓ 'ਚ।
ਅਠਾਨਵੇਂ ਇੱਕ ਸੌ ਉਣੰਜਾ ਜ਼ੀਰੋ ਚੁਤਾਲੀ ਸੱਠ।
ਹਾਂਜੀ, ਜ਼ੀਰੋ ਚੁਤਾਲੀ ਸੱਠ। ਠੀਕ ਆ ਬਾਈ, ਆਹ ਨੰਬਰ ਹੈ ਬਾਈ ਦਾ। ਤਾਂ ਕਿਸੇ ਨੇ ਟਰੈਕਟਰ ਲੈਣਾ ਹੁੰਦਾ ਬਾਈ ਸਾਡੇ ਲੋਕਲ ਇੱਧਰ ਬਾਈ ਨੂੰ, ਇੱਧਰ ਜਿੱਦਾਂ ਆਪਣੇ ਫਤਿਹਗੜ੍ਹ ਸਾਹਿਬ ਸਰਹੰਦ ਤੱਕ ਜਿੰਨੇ ਵੀ ਟਰੈਕਟਰ ਵਪਾਰੀਆਂ ਕੋਲ ਆ ਜਾਂ ਘਰੇਲੂ ਆ, ਸਾਰੇ ਪਤਾ ਹੁੰਦਾ ਲਗਭਗ। ਠੀਕ ਹੈ ਜੀ। ਤੇ ਸੌਦਾ ਬਾਈ ਜਿੱਦਾਂ ਆਪਣਾ ਦੇਖ ਕੇ, ਜਿੱਦਾਂ ਮਾੜਾ ਮੋਟਾ ਸੇਵਾ ਪਾਣੀ ਜੋ ਵੀ ਹੁੰਦਾ ਹੈ ਉਹ ਆਪਣਾ ਲੈਂਦੇ ਨੇ, ਤੇ ਸੌਦਾ ਜਾਣੀ ਕਿ ਵਧੀਆ ਤਰੀਕੇ ਨਾਲ ਹੋ ਜਾਂਦਾ। ਟਰੈਕਟਰ ਦੀ ਆਵਾਜ਼ ਸੁਣੋ ਬਾਈ, ਕਿਆ ਘੈਂਟ ਆ। ਲਓ ਜੀ, ਤੇ ਲੋ ਜੀ ਅੱਜ ਬਾਈ ਸੱਤ ਤਰੀਕ ਸੋਨਾਲੀਕਾ ਸਾਡੇ ਰੋਪੜ ਵਾਲੇ ਸੱਤ ਸੌ ਪੰਜਾਹ ਟਰੈਕਟਰ ਦੀ ਡਿਲੀਵਰੀ ਕਰਨ ਲੱਗੇ ਆ ਜੀ। ਠੀਕ ਹੈ ਜੀ। ਤੇ ਜਿਹੜੇ ਵੀਰਾਂ ਨੇ ਟਰੈਕਟਰ ਲਿਆ ਜੀ, ਮੁਬਾਰਕਾਂ ਬਹੁਤ ਬਹੁਤ। ਲੈ ਜੀ ਬਾਈ, ਸੋਨਾਲੀਕਾ ਦਾ ਜੋ ਅਸੀਂ ਦੇਖ ਰਹੇ ਹਾਂ, ਸਵਰਾਜ ਵੀ ਚਲੋ ਟਰੈਕਟਰ ਮਾੜਾ ਨਹੀਂ, ਪਰ ਟਰੈਕਟਰ ਕਾਫੀ ਹੈ ਬਾਈ। ਸੋਨਾਲੀਕਾ ਹੁਣ ਅੱਗੇ ਨਾਲੋਂ ਥੋੜ੍ਹਾ ਜਿਹਾ ਸੇਲ ਵੱਧ ਗਈ, ਸਵਰਾਜ ਨੂੰ ਲੱਗ ਗਿਆ ਮਾੜੇ ਟੱਕਰ ਦੇਣ।
ਹਾਂ ਜੀ, ਵਧੀਆ। ਹਾਂ, ਟੱਕਰ ਦੇ।
ਹੈਂ ਹਾਂ ਪੂਰੀ, ਯਾਨੀ ਕਿ ਆਉਣ ਵਾਲੇ ਟਾਈਮ 'ਚ ਬਾਈ ਸਾਲ ਦੋ ਸਾਲ 'ਚ ਟੱਕਰ ਪੂਰੀ ਦਊਗਾ ਸੋਨਾਲੀਕਾ ਸਵਰਾਜ ਨੂੰ।
ਹਾਂ ਪੂਰੀ। ਹਾਂ।
ਠੀਕ ਹੈ ਜੀ।
ਇੱਕ ਬਾਈ ਆਹ ਇਹਨਾਂ ਨੇ ਇੰਡੋ ਫਾਰਮ ਕੱਟਿਆ ਹੈ, ਹੈ ਥੋੜ੍ਹਾ ਜਿਹਾ ਹਾਲਤ ਖਸਤਾ ਹੀ ਹੈ, ਸਿਰਫ ਸ਼ੋ ਸ਼ੋ ਸ਼ੂ ਥੋੜ੍ਹੀ ਜਿਹੀ ਖਰਾਬ ਹੈ। ਇਹ ਬਾਈ ਭੱਠੇ ਵਾਲਿਆਂ ਕੋਲ ਸੀਗਾ ਟਰੈਕਟਰ, ਹੈਗਾ ਮਾਡਲ ਪੁਰਾਣਾ, ਭੰਨਿਆ ਵਾ ਟਰੈਕਟਰ ਪੂਰਾ। ਉੱਦਾਂ ਠੀਕ ਹੈ, ਚਲਾ ਜਲੂ ਦੇ ਸ਼ੋਅ ਬਸ ਨਵੀਂ ਪੈਣੇ ਵਾਲੀ ਹੈ। ਹੈਂ ਸੁੱਖੇ, ਸ਼ੋਅ ਹੀ ਨਵੀਂ ਪੈਣੀ ਹੈ ਇਕੱਲੀ, ਹੈਨਾ?
ਨਹੀਂ, ਹਾਂ ਹਾਂ, ਹੋਰ ਤਾਂ ਠੀਕ ਆ, ਬਾਡੀ ਲਾਈਨ ਤਾਂ ਵਧੀਆ।
ਊਂ ਤਾਂ ਠੀਕ ਆ, ਬਾਡੀ ਲਾਈਨ ਦਾ ਸੋਹਣਾ ਟਰੈਕਟਰ ਯਾਰ। ਤੇ ਸ਼ੋਅ ਲਿਆ ਕੇ ਬਾਦਵੇ ਪਟਿਆਲੇ ਦਾ ਟਰੈਕਟਰ ਦਾ ਰੋਪੜ ਦਾ ਨੰਬਰ ਆ। ਲੈ ਸੁੱਖੇ, ਹੋਰ ਕਿਆ ਚਾਹੀਦਾ ਯਾਰ।
ਹਾਂ, ਉੱਪਰ ਦਾ ਨੰਬਰ ਹੈ।
ਠੀਕ ਆ ਭਾਈ, ਇਹ ਟਰੈਕਟਰ ਹੈਗਾ ਇਹਨਾਂ ਕੋਲੇ। ਠੀਕ ਆ ਜੀ, ਮਾਡਲ ਦਾ ਮੈਨੂੰ ਲੱਗਦਾ ਗਿਆਰਾਂ ਬਾਰਾਂ ਹੋਊਗਾ ਇਹ ਤਕਰੀਬਨ। ਟਾਇਰ ਪਿਛਲੇ ਹੈਗੇ ਤੀਹ ਕੁ ਪੈਸੇ, ਮੁਰਲੇ ਹੈਗੇ ਆ ਸੱਠ ਪੈਂਹਠ ਪੈਸੇ। ਠੀਕ ਹੈ ਜੀ। ਤੇ ਬਾਕੀ ਇਹ ਸਾਡੇ ਸੋਨਾਲੀਕਾ ਏਜੰਸੀ 'ਚ ਖੜਾ, ਕਿਸੇ ਨੇ ਇੰਡੋ ਫਾਰਮ ਲੈਣਾ ਹੋਇਆ ਬਾਈ, ਕੋਈ ਇੰਡੋ ਫਾਰਮ ਦਾ ਸ਼ੌਕੀਨ ਹੋਇਆ ਤਾਂ ਇਹਨਾਂ ਕੋਲ ਖੜਾ ਕੇ ਦੇਖ ਲਿਓ। ਠੀਕ ਹੈ ਜੀ। ਲੈ ਜੀ ਕਰੋ ਚੈੱਕ। ਤੇ ਇੱਕ ਬਾਈ ਕੱਲ੍ਹ ਵੀਡੀਓ ਪਾਈ ਸੀ ਇਹਨਾਂ ਦੇ ਟਰੈਕਟਰ ਦੀ ਮੈਂ, ਪਾਵਰ ਟਰੈਕ ਦੀ। ਮੈਨੂੰ ਕੱਲ੍ਹ ਕਈਆਂ ਦੇ ਫੋਨ ਵੀ ਆਏ, ਤੇ ਜਿਹੜੀਆਂ ਗੱਲਾਂ ਆਪਾਂ ਕੱਲ੍ਹ ਦੱਸੀਆਂ ਸੀ ਵੀਡੀਓ ਦੇ ਵਿੱਚ, ਉਹੀ ਮੈਨੂੰ ਫੋਨ 'ਤੇ ਬਾਈ ਦੁਬਾਰਾ ਜਿੰਨੇ ਬੰਦੇ ਨੇ ਪੁੱਛਿਆ ਬਾਈ ਫਲਾਣਾ ਬਾਈ ਮਾਡਲ ਕਿਹੜਾ ਹੈ, ਮੈਨੂੰ ਕਿੰਨੇ ਦਾ ਮਿਲੂਗਾ ਬਾਈ, ਅਸੀਂ ਤਾਂ ਆਉਣਾ ਹੈ। ਠੀਕ ਹੈ ਜੀ, ਇਹ ਗੱਲ ਦਾ ਆਪਾਂ ਅੱਗੇ ਵੀ ਬਾਈ ਪੁਸ਼ਟੀ ਕਰਦੇ ਹੁੰਦੇ ਹਾਂ ਵੀ ਬਾਈ ਜਿਹੜਾ ਰੇਟ ਹੈ ਜਾਂ ਜਿਹੜੀ ਟਰੈਕਟਰ ਦੀ ਪੂਰੀ ਤਸੱਲੀ ਆ ਉਹ ਤੁਸੀਂ ਕਰਨੀ ਆ ਕੇ ਬਾਈ, ਆਪਾਂ ਇਸ ਚੀਜ਼ ਦੀ ਕੋਈ ਜ਼ਿੰਮੇਵਾਰੀ ਨਹੀਂ ਚੱਕਦੇ। ਠੀਕ ਹੈ ਜੀ, ਆਪਾਂ ਤੁਹਾਨੂੰ ਕਹਿ ਦਈਏ ਵੀ ਟਰੈਕਟਰ ਵਧੀਆ ਏ, ਬਹੁਤ ਵਧੀਆ ਸਿਫਤਾਂ ਕਰਦੀ, ਤੁਹਾਨੂੰ ਆ ਕੇ ਟਰੈਕਟਰ ਪਸੰਦ ਨਾ ਆਵੇ, ਤੁਸੀਂ ਕਹਿਣਾ ਬਾਈ ਅਸੀਂ ਸੌ ਕਿਲੋਮੀਟਰ 'ਤੇ ਚੱਲ ਕੇ ਆ ਗਏ ਤਾਂ ਐਂ ਕਿਹਾ ਸੀ। ਟਰੈਕਟਰ ਜੋ ਹੈਗਾ ਤੁਹਾਡੇ ਸਾਹਮਣੇ, ਆਪਾਂ ਸਿਰਫ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਟਾਇਰ ਨਵੇਂ ਆ ਬਾਈ, ਰੰਗ ਰੁੰਗ ਟਰੈਕਟਰ ਦਾ ਨਾਲ ਦਾ, ਛੇ ਮਾਡਲ ਹੈ, ਐਚ ਆਰ ਨੰਬਰ ਹੈ, ਹਰਿਆਣਾ ਨੰਬਰ। ਠੀਕ ਹੈ ਜੀ। ਟਰੈਕਟਰ ਇਹਨਾਂ ਨੇ ਪਰਸੋਂ ਚੌਥੇ ਦਾ ਆਇਆ ਵਾ, ਇਹਨੇ ਟਰੈਕਟਰ ਪਤੰਦਰਾਂ ਨੇ ਪਾਣੀ ਤੱਕ ਵੀ ਨਹੀਂ ਮਾਰਿਆ। ਆਹ ਦੇਖ ਲਓ, ਕੱਲ੍ਹ ਦੀਆਂ ਉਂਗਲੀਆਂ ਛਾਪੀਆਂ ਹੋਈਆਂ ਟਰੈਕਟਰ 'ਤੇ। ਠੀਕ ਹੈ ਜੀ। ਪਾਵਰ ਸਟੀਅਰਿੰਗ ਹੈ, ਟਰੈਕਟਰ ਵੀ ਬੜੀ ਪਾਵਰ ਦਾ, ਪਚਵੰਜਾ ਪਾਵਰ ਦਾ ਟਰੈਕਟਰ। ਰਿਮਾਂ ਰੂਮਾਂ ਦਾ ਰੰਗ ਦੇਖੋ ਕਿਆ ਟੌਪ ਦਾ। ਟਾਇਰਾਂ ਦੀ ਕੰਡੀਸ਼ਨ ਨੱਬੇ ਪੈਸੇ ਹੋਊਗੀ ਬਾਈ, ਬੀ ਕੇ ਟੀ ਦੇ ਟਾਇਰ ਆ। ਤੇ ਲੋ ਜੀ ਬਾਬਿਓ, ਕੱਲ੍ਹ ਆਪਾਂ ਨੇ ਇੱਕ ਬਲੌਗ ਪਾਇਆ ਸੀ ਟਰੈਕਟਰ ਦਾ, ਐਕਸ ਟੀ ਦਾ।
ਪੰਜ ਮਿੰਟ ਹੋ ਗਏ।
ਇਹ ਵੀ ਸਾਡੇ ਟਰੈਕਟਰ ਇੱਧਰ ਹੀ ਖੜਾ ਤਾ ਸੋਨਾਲੀਕਾ ਵਾਲਿਆਂ ਕੋਲੇ। ਤੇ ਟਰੈਕਟਰ ਜੀ ਅੱਜ ਇਹ ਹੋ ਗਿਆ ਸੇਲ। ਲਓ ਜੀ, ਟਰੈਕਟਰ ਸਾਫ਼ ਤਾਂ ਬਾਈ, ਵਧੀਆ ਟਰੈਕਟਰ ਸੀਗਾ ਜੀ, ਕਰੋ ਚੈੱਕ। ਲੈ ਜੀ, ਹੋ ਗਈਆਂ ਵਧਾਈਆਂ। ਤੇ ਬਾਕੀ ਬਾਈ ਤੁਹਾਡੇ ਸਾਹਮਣੇ ਹੀ ਆ, ਵੀਡੀਓ ਪਾਏ ਦਾ ਬਹੁਤ ਫਾਇਦਾ ਹੋ ਫਾਇਦਾ ਹੋ ਜਾਂਦਾ। ਠੀਕ ਹੈ ਜੀ। ਜਿੱਦਾਂ ਹੁਣ ਸੱਤ ਸੌ ਪੈਂਤੀ ਲੈ ਕੇ ਗਏ ਆ ਬਾਈ ਨੇ ਟਰੈਕਟਰ, ਠੀਕ ਹੈ ਜੀ, ਲੈਣੇ ਵਾਲਿਆਂ ਨੂੰ ਟਰੈਕਟਰ ਮਿਲ ਜਾਂਦਾ ਬਾਈ, ਏਜੰਸੀ ਵਾਲਿਆਂ ਦਾ ਵੀ ਫਾਇਦਾ ਹੋ ਜਾਂਦਾ, ਇਹਨਾਂ ਦਾ ਟਰੈਕਟਰ ਵਿਕ ਜਾਂਦਾ। <laughs> ਠੀਕ ਹੈ ਜੀ। ਤੇ ਬਾਕੀ ਬਾਈ ਹੋਰ ਵੀ ਜਿਹੜੇ ਇਹਨਾਂ ਕੋਲ ਟਰੈਕਟਰ ਖੜ੍ਹੇ ਆ, ਆਪਾਂ ਨੇ ਆਲਰੇਡੀ ਪਾਏ ਹੋਏ, ਇੱਕ ਦੋ ਟਰੈਕਟਰ ਇਹਨਾਂ ਕੋਲ ਹੋਰ ਵੀ ਅੱਜ ਆਏ ਆ, ਇੱਕ ਦੋ ਆਪਣੇ ਕੋਲ ਵੀ ਆਏ, ਉਹ ਵੀ ਆਪਾਂ ਤੁਹਾਨੂੰ ਅਗਲੇ ਬਲੌਗ 'ਚ ਪਾ ਕੇ ਦਿਖਾ ਦਾਂਗੇ ਟਰੈਕਟਰ। ਠੀਕ ਹੈ ਜੀ। ਤੇ ਬਾਕੀ ਹੋਰ ਵੀ ਕਿਸੇ ਵੀਰ ਨੇ ਕੋਈ ਵੀ ਪੁਰਾਣਾ ਟਰੈਕਟਰ ਸਿੱਧਾ ਸੇਲ ਕਰਨਾ ਹੁੰਦਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਲੋਕੇਸ਼ਨ ਆਪਣੀ ਬਾਈ ਰੋਪੜ ਦੀ ਜਿਹੜੀ ਅਨਾਜ ਮੰਡੀ ਆ, ਮੇਨ ਫਰੰਟ ਵਾਲੀ ਉੱਥੇ ਆ, ਆਹ ਚੰਡੀਗੜ੍ਹ ਅਨੰਦਪੁਰ ਸਾਹਿਬ ਹਾਈਵੇ ਆ। ਠੀਕ ਹੈ ਜੀ।
ਬਾਕੀ ਨੰਬਰ ਆਪਣਾ ਸੇਮ ਆ ਜੀ, ਵੈਸੇ ਮੈਂਸ਼ਨ ਹੁੰਦਾ ਸਕਰੀਨ ਦੇ ਥੱਲੇ, ਕਿਸੇ ਨੇ ਵੀ ਕਾਲ ਕੰਟੈਕਟ ਕਰਨਾ ਹੁੰਦਾ ਜੀ। ਬਾਕੀ ਵੀਰਾਂ ਨੂੰ ਬੇਨਤੀ ਹੈ, ਕਈ ਵਾਰ ਕਿਸੇ ਦਾ ਫੋਨ ਨਹੀਂ ਅਟੈਂਡ ਹੁੰਦਾ ਤਾਂ WhatsApp 'ਤੇ ਬਾਈ ਵੋਇਸ ਮੈਸੇਜ ਕਰ ਦਿਆ ਕਰੋ ਜਾਂ ਟਾਈਪ ਕਰਕੇ ਕਰ ਦਿਆ ਕਰੋ, ਠੀਕ ਹੈ ਜੀ। ਉੱਥੇ ਆਪਾਂ ਤੁਹਾਡਾ ਜ਼ਰੂਰ ਰਿਪਲਾਈ ਕਰਿਆ ਕਰਾਂਗੇ ਜੀ। ਤੇ ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ Jaggumahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੇਂ ਬਲੌਗ 'ਚ। ਸਾਰਿਆਂ ਵੀਰਾਂ ਦਾ ਧੰਨਵਾਦ।